ਪੰਜਾਬ ਦਾ ਇੱਕ ਜ਼ਿਲ੍ਹਾ ਪੈਂਦਾ ਹੈ ਬਰਨਾਲਾ ਤੇ ਬਰਨਾਲਾ ਦੇ ਵਿੱਚ ਪਿੰਡ ਪੈਂਦਾ ਹੈ ਧਨੌਲਾ। ਧਨੌਲਾ ਪਿੰਡ ਦੇ ਵਿੱਚ ਰਹਿੰਦੇ ਸਨ ਜਸਵੰਤ ਸਿੰਘ। ਜਸਵੰਤ ਸਿੰਘ ਦੇ ਘਰ ਦੇ ਵਿੱਚ ਸਲੂਨ ਖੋਲ੍ਹਿਆ ਹੋਇਆ ਸੀ ਤੇ ਇਸੇ ਹੀ ਸਲੂਨ ਤੋਂ ਘਰ ਦਾ ਸਾਰਾ ਖਰਚਾ ਚੱਲਦਾ ਸੀ। ਘਰ ਦੇ ਵਿੱਚ ਸਨ ਉਹਨਾਂ ਦੀ ਪਤਨੀ ਰੁਪਿੰਦਰ ਕੌਰ, ਦੋ ਬੇਟੇ, ਇੱਕ ਕੁੜੀ ਸੀ ਹਰਪ੍ਰੀਤ ਕੌਰ। ਕਿਉਂਕਿ ਘਰ ਦੇ ਵਿੱਚ ਦੋ ਭਰਾਵਾਂ ਦੀ ਇਕਲੌਤੀ ਭੈਣ ਸੀ, ਉਸ ਨੂੰ ਬੜੇ ਹੀ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਗਿਆ ਸੀ। ਹਰਪ੍ਰੀਤ ਕੌਰ ਨੇ ਹੁਣ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ, ਜਿਸ ਤੋਂ ਬਾਅਦ ਉਹਦੇ ਘਰ ਵਾਲੇ ਹੁਣ ਉਹਦੇ ਰਿਸ਼ਤੇ ਦੇ ਬਾਰੇ ਗੱਲਾਂ ਕਰ ਰਹੇ ਸਨ। ਜਸਵੰਤ ਸਿੰਘ ਦੀ ਇੱਕ ਭੈਣ ਰਹਿੰਦੀ ਸੀ ਲੁਧਿਆਣੇ ਦੇ ਵਿੱਚ, ਜਿਹਦਾ ਨਾਮ ਸੀ ਭੋਲੀ। ਹੁਣ ਭੋਲੀ ਦੁਆਰਾ ਹੀ ਹਰਪ੍ਰੀਤ ਕੌਰ ਦੇ ਰਿਸ਼ਤੇ ਦੇ ਲਈ ਇੱਕ ਦੱਸ ਪਾਈ ਜਾਂਦੀ ਹੈ। ਇੱਥੇ ਇੱਕ ਗੱਲ ਗੌਰ ਕਰਨ ਵਾਲੀ ਇਹ ਹੈ, ਇੱਥੇ ਜਿਹੜੀ ਦੱਸ ਪਾਈ ਜਾਂਦੀ ਹੈ ਜਿਸ ਲੜਕੇ ਦੀ, ਉਹਦਾ ਵੀ ਨਾਮ ਸੀ ਹਰਪ੍ਰੀਤ ਸਿੰਘ ਤੇ ਲੜਕੀ ਦਾ ਵੀ ਨਾਮ ਸੀ ਹਰਪ੍ਰੀਤ ਕੌਰ। ਹਰਪ੍ਰੀਤ ਸਿੰਘ ਦਾ ਜਿਹੜਾ ਪਰਿਵਾਰ ਸੀ ਬੇਸਿਕਲੀ ਉਹ ਲੁਧਿਆਣੇ ਦੇ ਦੁਰਾਹਾ ਦਾ ਹੀ ਰਹਿਣ ਵਾਲਾ ਸੀ। ਇਹ ਕੰਮ ਦੇ ਸਿਲਸਿਲੇ ਦੇ ਵਿੱਚ ਇਹਦੇ ਪਿਤਾ ਕੋਲਕਾਤਾ ਦੇ ਵਿੱਚ ਚਲੇ ਗਏ ਸਨ। ਇਹਨਾਂ ਦਾ ਰੈਸਟੋਰੈਂਟ ਤੇ ਹੋਟਲ ਦਾ ਇੱਕ ਬਹੁਤ ਹੀ ਵੱਡਾ ਕਾਰੋਬਾਰ ਸੀ। ਹਰਪ੍ਰੀਤ ਸਿੰਘ ਦੀ ਫੈਮਿਲੀ ਬਹੁਤ ਹੀ ਰਿਚ ਫੈਮਿਲੀ ਸੀ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੈਸੇ ਵਜੋਂ ਕੋਈ ਵੀ ਘਾਟ ਨਹੀਂ ਸੀ। ਉਹ ਸਿਰਫ ਇਹੀ ਚਾਹੁੰਦੇ ਸਨ ਕਿ ਉਹਨਾਂ ਨੂੰ ਇੱਕ ਪੜ੍ਹੀ ਲਿਖੀ ਘਰ ਸੰਭਾਲਣ ਵਾਲੀ ਕੁੜੀ ਮਿਲੇ। ਤੇ ਹਰਪ੍ਰੀਤ ਸਿੰਘ ਨੇ ਵੀ ਜਦੋਂ ਹਰਪ੍ਰੀਤ ਕੌਰ ਨੂੰ ਦੇਖਿਆ ਸੀ ਤਾਂ ਉਹਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਉਹ ਪਸੰਦ ਆ ਗਈ ਸੀ। ਮਾਰਚ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇਹਨਾਂ ਨੇ ਵੇਖ ਵਿਖਾਈਆ ਕਰਕੇ ਮੰਗਣੀ ਕਰ ਲਈ ਸੀ। ਇਸ ਤੋਂ ਬਾਅਦ ਉਹਨਾਂ ਨੇ ਸੱਤ ਦਸੰਬਰ ਦੋ ਹਜ਼ਾਰ ਤੇਰਾਂ ਨੂੰ ਇਹਨਾਂ ਦੋਨਾਂ ਦਾ ਵਿਆਹ ਦੀ ਡੇਟ ਫਿਕਸ ਕਰ ਦਿੱਤੀ ਸੀ। ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚ ਆਰਥਿਕ ਸਥਿਤੀ ਨੂੰ ਲੈ ਕੇ ਜ਼ਮੀਨ ਅਸਮਾਨ ਦਾ ਫਰਕ ਸੀ ਤੇ ਜਦੋਂ ਇਹਨਾਂ ਦਾ ਹੁਣ ਰਿਸ਼ਤਾ ਹੋ ਜਾਂਦਾ ਹੈ ਤੇ ਜਿਹੜਾ ਕੁੜੀ ਦਾ ਪਿਤਾ ਸੀ ਜਸਵੰਤ ਸਿੰਘ, ਇਹਨੂੰ ਹੁਣ ਅਨਨੋਨ ਨੰਬਰਾਂ ਤੋਂ ਫੋਨ ਆਣੇ ਸ਼ੁਰੂ ਹੋ ਗਏ ਸਨ। ਇਹਨੂੰ ਬਹੁਤ ਹੀ ਧਮਕੀਆਂ ਆਉਂਦੀਆਂ ਸਨ ਕਿ ਤੁਸੀਂ ਆਪਣੇ ਇਹ ਰਿਸ਼ਤਾ ਤੋੜ ਦਵੋ, ਨਹੀਂ ਤਾਂ ਤੁਹਾਡੇ ਲਈ ਬਹੁਤ ਹੀ ਮਾੜਾ ਹੋਵੇਗਾ। ਜਸਵੰਤ ਸਿੰਘ ਨੇ ਇਹ ਜਿਹੜੀ ਗੱਲ ਆਪਣੇ ਕੁੜਮ ਰਣਜੀਤ ਸਿੰਘ ਨੂੰ ਦੱਸੀ, ਉਹ ਕਹਿੰਦਾ ਹੈ ਕਿ ਸਾਡੀ ਇੰਨੀ ਰਿਚ ਫੈਮਿਲੀ ਹੈ, ਇਸ ਲਈ ਸਾਡੇ ਕਈ ਦੁਸ਼ਮਣ ਨੇ ਤੇ ਕੋਈ ਦੁਸ਼ਮਣ ਹੀ ਹੋਵੇਗਾ ਜਿਹੜਾ ਤੁਹਾਨੂੰ ਜਾਣਬੁੱਝ ਕੇ ਫੋਨ ਕਰਕੇ ਧਮਕਾਉਂਦਾ ਹੋਵੇਗਾ। ਤੇ ਉਹ ਇਹ ਵੀ ਕਹਿੰਦਾ ਹੈ ਕਿ ਤੁਹਾਨੂੰ ਇੱਥੇ ਡਰਨ ਦੀ ਕੋਈ ਲੋੜ ਨਹੀਂ ਹੈ, ਸਾਡੇ ਵੱਲੋਂ ਇਹ ਜਿਹੜਾ ਰਿਸ਼ਤਾ ਕਦੀ ਨਹੀਂ ਟੁੱਟੇਗਾ। ਹੁਣ ਜਸਵੰਤ ਸਿੰਘ ਆਪਣੀ ਕੁੜੀ ਦੇ ਵਿਆਹ ਦੇ ਲਈ ਫੁੱਲ ਤਿਆਰੀਆਂ ਕਰ ਰਿਹਾ ਹੁੰਦਾ ਹੈ ਤੇ ਇੱਧਰ ਜਿਹੜਾ ਰਣਜੀਤ ਸਿੰਘ ਸੀ, ਇਹ ਵੀ ਆਪਣਾ ਪੂਰਾ ਪਰਿਵਾਰ ਨੂੰ ਲੈ ਕੇ ਜਿਹੜੇ ਇਹਨਾਂ ਦੇ ਲੁਧਿਆਣੇ ਦੇ ਵਿੱਚ ਰਿਸ਼ਤੇਦਾਰ ਰਹਿੰਦੇ ਨੇ ਉਹਨਾਂ ਦੇ ਕੋਲ ਆ ਜਾਂਦੇ ਨੇ, ਤਾਂ ਜੋ ਹਰਪ੍ਰੀਤ ਸਿੰਘ ਦਾ ਵਿਆਹ ਲੁਧਿਆਣੇ ਦੇ ਵਿੱਚ ਰਹਿ ਕੇ ਹੀ ਕੀਤਾ ਜਾਵੇ। ਤੇ ਇਹ ਜਿਹੜੇ ਕੁੜੀ ਵਾਲੇ ਸਨ, ਇਹ ਵੀ ਆਪਣੇ ਭੂਆ ਦੇ ਘਰ ਲੁਧਿਆਣੇ ਦੇ ਵਿੱਚ ਆ ਗਏ ਸਨ। ਇਹਨਾਂ ਨੇ ਹੁਣ ਪੱਖੋਵਾਲ ਰੋਡ ਦੇ ਉੱਤੇ ਲੁਧਿਆਣੇ ਦੇ ਵਿੱਚ ਹੀ ਇੱਕ ਬਹੁਤ ਫੇਮਸ ਰਿਸੋਰਸ ਵਿਆਹ ਵਾਸਤੇ ਬੁੱਕ ਕਰਵਾਇਆ ਹੋਇਆ ਸੀ। ਹੁਣ ਵਿਆਹ ਵਾਲੇ ਦਿਨ ਕੁੜੀ ਆਪਣੇ ਮਾਪਿਓ ਨੂੰ ਨਾਲ ਲੈ ਕੇ ਸਰਾਭਾ ਨਗਰ ਦੇ ਵਿੱਚ ਇੱਕ ਲੈਕਮੀ ਬਿਊਟੀ ਪਾਰਲਰ ਵਿੱਚ ਤਿਆਰ ਹੋਣ ਵਾਸਤੇ ਸਵੇਰੇ ਸਵੇਰੇ ਘਰੋਂ ਨਿਕਲਦੀ ਹੈ, ਕਿਉਂਕਿ ਇਸ ਬਿਊਟੀ ਪਾਰਲਰ ਦੇ ਵਿੱਚ ਇਹਦੀ ਅਪਾਇੰਟਮੈਂਟ ਸੀ। ਹੁਣ ਇਹਦੇ ਪੇਰੈਂਟਸ ਜਿਹੜੇ ਨੇ ਉਹ ਬਾਹਰ ਹੀ ਗੱਡੀ ਦੇ ਵਿੱਚ ਬੈਠ ਕੇ ਇਹਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ ਤੇ ਹਰਪ੍ਰੀਤ ਕੌਰ ਆਪਣੀ ਸਹੇਲੀਆਂ ਨੂੰ ਲੈ ਕੇ ਉਹ ਬਿਊਟੀ ਪਾਰਲਰ ਦੇ ਅੰਦਰ ਚਲੀ ਜਾਂਦੀ ਹੈ। ਸਵੇਰ ਦੇ ਸਾਢੇ ਸੱਤ ਵਜੇ ਦੇ ਕਰੀਬ ਲੈਕਮੀ ਬਿਊਟੀ ਪਾਰਲਰ ਦੇ ਵਿੱਚ ਇੱਕ ਮੁੰਡਾ ਮੂੰਹ ਦੇ ਉੱਤੇ ਰੁਮਾਲ ਬੰਨਿਆ ਹੋਇਆ, ਹੱਥ ਵਿੱਚ ਇੱਕ ਬਾਕਸ ਫੜਿਆ ਹੋਇਆ ਬਿਊਟੀ ਪਾਰਲਰ ਦੇ ਵਿੱਚ ਬਹੁਤ ਹੀ ਤੇਜ਼ੀ ਦੇ ਨਾਲ ਅੰਦਰ ਜਾਂਦਾ ਹੈ। ਹੁਣ ਇਹ ਜਿਸ ਤਰ੍ਹਾਂ ਬਿਊਟੀ ਪਾਰਲਰ ਦੇ ਅੰਦਰ ਜਾਂਦਾ ਹੈ ਤੇ ਇਹ ਹਰਪ੍ਰੀਤ ਨੂੰ ਆਵਾਜ਼ ਦਿੰਦਾ ਹੈ।
ਪੂਰੇ ਕੌਨਫੀਡੈਂਸ ਦੇ ਨਾਲ। ਜਿਸ ਤਰ੍ਹਾਂ ਹੀ ਇਹ ਆਵਾਜ਼ ਦਿੱਤੀ ਜਾਂਦੀ ਸੀ ਤਾਂ ਸਾਰੇ ਇਹੀ ਸੋਚ ਰਹੇ ਸਨ ਕਿ ਸ਼ਾਇਦ ਇਹ ਹਰਪ੍ਰੀਤ ਦਾ ਕੋਈ ਰਿਸ਼ਤੇਦਾਰ ਹੋਵੇਗਾ ਜਾਂ ਫਿਰ ਕੋਈ ਜਾਣਕਾਰ ਹੋਵੇਗਾ। ਹੁਣ ਜਿਸ ਤਰ੍ਹਾਂ ਹੀ ਇਹ ਹਰਪ੍ਰੀਤ ਦੇ ਲਾਗੇ ਜਾ ਕੇ ਇਹ ਖੜਾ ਹੁੰਦਾ ਹੈ ਤੇ ਹਰਪ੍ਰੀਤ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਸੀ ਕਿ ਮੈਂ ਤੇਰਾ ਵਿਆਹ ਨਹੀਂ ਹੋਣ ਦੇਣਾ, ਤੇਰੇ ਘਰਦਿਆਂ ਨੂੰ ਵੀ ਵੀਹ ਵਾਰੀ ਸਮਝਾਇਆ ਸੀ ਪਰ ਉਹ ਵੀ ਨਹੀਂ ਮੰਨੇ। ਹੁਣ ਜਿਸ ਤਰ੍ਹਾਂ ਹੀ ਇਹ ਗੱਲ ਕਰਦਾ ਹੈ ਤਾਂ ਉਹਦੇ ਹੱਥ ਦੇ ਵਿੱਚ ਜਿਹੜਾ ਉਹਨੇ ਡੱਬਾ ਫੜਿਆ ਹੋਇਆ ਸੀ, ਉਹ ਡੱਬੇ ਦਾ ਢੱਕਣ ਖੋਲ੍ਹਦਾ ਹੈ ਤੇ ਉਸ ਡੱਬੇ ਦੇ ਵਿੱਚ ਹੁੰਦਾ ਹੈ ਤੇਜ਼ਾਬ, ਤੇ ਉਹ ਤੇਜ਼ਾਬ ਹਰਪ੍ਰੀਤ ਦੇ ਮੂੰਹ ਦੇ ਉੱਤੇ ਸੁੱਟ ਦਿੰਦਾ ਹੈ। ਹੁਣ ਇਸ ਤੋਂ ਬਾਅਦ ਉਹ ਲੜਕੇ ਨੇ ਜੇਬ ਦੇ ਵਿੱਚੋਂ ਇੱਕ ਕਾਗਜ਼ ਕੱਢਿਆ ਤੇ ਉਸੇ ਹੀ ਜਗ੍ਹਾ ਤੇ ਸੁੱਟ ਦਿੱਤਾ। ਜਿੰਨੀ ਤੇਜ਼ੀ ਨਾਲ ਉਹ ਫਿਰ ਅੰਦਰ ਆਇਆ ਸੀ, ਓਨੀ ਤੇਜ਼ੀ ਦੇ ਨਾਲ ਹੀ ਉਹ ਕਾਗਜ਼ ਸੁੱਟ ਕੇ ਬਾਹਰ ਭੱਜ ਗਿਆ ਸੀ। ਹਰਪ੍ਰੀਤ ਦੇ ਜਿਸ ਤਰ੍ਹਾਂ ਹੀ ਤੇਜ਼ਾਬ ਪੈਂਦਾ ਹੈ, ਹਰਪ੍ਰੀਤ ਹੁਣ ਦਰਦ ਦੇ ਨਾਲ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਉਹਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਲੈਕਮੀ ਬਿਊਟੀ ਪਾਰਲਰ ਦਾ ਸਾਰਾ ਸਟਾਫ ਉਸ ਜਗ੍ਹਾ ਤੇ ਆ ਜਾਂਦਾ ਹੈ ਤੇ ਜਦੋਂ ਉਹ ਆ ਕੇ ਉਹਦੀ ਕੰਡੀਸ਼ਨ ਦੇਖਦੇ ਨੇ ਤਾਂ ਸਟਾਫ ਵਾਲੇ ਵੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਹੁਣ ਇਸ ਬਿਊਟੀ ਪਾਰਲਰ ਦਾ ਜਿਹੜਾ ਮੈਨੇਜਰ ਸੀ ਤੇ ਮਾਲਕ ਸੀ, ਇਹ ਦੋਨੇ ਜਾਣੇ ਹੀ ਆਪਣੇ ਕੈਬਨ ਦੇ ਵਿੱਚੋਂ ਨਿਕਲਦੇ ਨੇ ਤੇ ਉਹ ਮੁੰਡੇ ਦੇ ਮਗਰ ਭੱਜਦੇ ਨੇ, ਪਰ ਓਨੀ ਦੇਰ ਨੂੰ ਉਹ ਮੁੰਡਾ ਉੱਥੋਂ ਨਿਕਲ ਚੁੱਕਿਆ ਸੀ। ਹਰਪ੍ਰੀਤ ਦੇ ਲਾਗੇ ਇੱਕ ਕੁੜੀ ਹੋਰ ਵੀ ਮੇਕਅਪ ਕਰਵਾ ਰਹੀ ਹੁੰਦੀ ਹੈ ਤੇ ਉਹਦੇ ਉੱਤੇ ਵੀ ਕੁਝ ਹਿੱਸਾ ਤੇਜ਼ਾਬ ਦਾ ਪੈ ਜਾਂਦਾ ਹੈ ਤੇ ਜਿਹੜੀਆਂ ਕੁੜੀਆਂ ਮੇਕਅਪ ਕਰ ਰਹੀਆਂ ਸਨ ਹਰਪ੍ਰੀਤ ਦੀਆਂ, ਤੇ ਉਹਨਾਂ ਦੇ ਉੱਪਰ ਵੀ ਤੇਜ਼ਾਬ ਦੇ ਕੁਝ ਛਿੱਟੇ ਪੈ ਜਾਂਦੇ ਨੇ। ਹੁਣ ਜਿਹੜਾ ਮੈਨੇਜਰ ਸੀ ਸੰਜੀਵ ਗੋਇਲ, ਉਹਨੇ ਪੁਲਿਸ ਨੂੰ ਫੋਨ ਕੀਤਾ ਤੇ ਆਪਣੀ ਗੱਡੀ ਦੇ ਵਿੱਚ ਇਹ ਸਾਰੇ ਸਟਾਫ ਨੂੰ ਬਿਠਾਇਆ ਜਿਨ੍ਹਾਂ ਦੇ ਉੱਪਰ ਤੇਜ਼ਾਬ ਪਿਆ ਹੋਇਆ ਸੀ, ਤੇ ਨਾਲੇ ਹੀ ਹਰਪ੍ਰੀਤ ਨੂੰ ਬਿਠਾਇਆ ਤੇ ਇਹ ਹੁਣ ਲੁਧਿਆਣੇ ਦੇ ਡੀਐਮਸੀ ਹਸਪੀਟਲ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਂਦਾ ਹੈ। ਹੁਣ ਡੀਐਮਸੀ ਦੇ ਵਿੱਚ ਡਾਕਟਰਾਂ ਨੇ ਬਾਕੀ ਕੁੜੀਆਂ ਦਾ ਇਲਾਜ ਕਰਕੇ ਉਹਨਾਂ ਨੂੰ ਛੁੱਟੀ ਦੇ ਦਿੱਤੀ, ਪਰ ਹਰਪ੍ਰੀਤ ਕੌਰ ਦੀ ਜਿਹੜੀ ਹਾਲਤ ਸੀ ਉਹ ਬਹੁਤ ਹੀ ਮਾੜੀ ਹਾਲਤ ਹੋ ਚੁੱਕੀ ਸੀ। ਹਰਪ੍ਰੀਤ ਦਾ ਪੂਰੀ ਤਰ੍ਹਾਂ ਮੂੰਹ ਸੜ ਚੁੱਕਿਆ ਸੀ, ਪੂਰੀ ਤਰ੍ਹਾਂ ਛਾਤੀ ਜਿਹੜੀ ਸੀ ਉਹਦੇ ਉੱਤੇ ਵੀ ਐਸਿਡ ਪੈ ਚੁੱਕਿਆ ਸੀ ਤੇ ਉਹ ਵੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਹਰਪ੍ਰੀਤ ਕੌਰ ਦੇ ਪਿਤਾ ਜਸਵੰਤ ਸਿੰਘ ਨੇ ਥਾਣਾ ਸਰਾਭਾ ਨਗਰ ਦੇ ਵਿੱਚ ਇਸ ਕੇਸ ਦੀ ਐਫ ਆਈ ਆਰ ਦਰਜ ਕਰਵਾਈ। ਹੁਣ ਜਦੋਂ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਜਿਹੜਾ ਸਲੂਨ ਦੇ ਵਿੱਚ ਕਾਗਜ਼ ਸੁੱਟਿਆ ਗਿਆ ਸੀ ਉਸ ਮੁੰਡੇ ਵੱਲੋਂ, ਉਹ ਦੇਖਿਆ ਜਾਂਦਾ ਹੈ ਤੇ ਉਹ ਜਦੋਂ ਪੁਲਿਸ ਦੇਖਦੀ ਹੈ ਤੇ ਪਤਾ ਚੱਲਦਾ ਹੈ ਕਿ ਇਹ ਇੱਕ ਪ੍ਰੇਮ ਪੱਤਰ ਸੀ। ਉਹ ਪ੍ਰੇਮ ਪੱਤਰ ਸਿਰਫ ਇਸ ਕੇਸ ਨੂੰ ਉਲਝਾਉਣ ਦੇ ਲਈ ਸੁੱਟਿਆ ਗਿਆ ਸੀ। ਪੁਲਿਸ ਜਦੋਂ ਇਨਕੁਆਇਰੀ ਕਰਦੀ ਹੈ ਤਾਂ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਕੇਸ ਪ੍ਰੇਮ ਸੰਬੰਧਾਂ ਦਾ ਹੈ ਹੀ ਨਹੀਂ ਸੀ, ਕਿਉਂਕਿ ਹਰਪ੍ਰੀਤ ਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਸੰਬੰਧ ਨਹੀਂ ਸੀ ਤੇ ਨਾ ਹੀ ਕੋਈ ਇੱਕ ਤਰਫਾ ਪਿਆਰ ਦਾ ਮਾਮਲਾ ਸੀ। ਹੁਣ ਪੁਲਿਸ ਜਦੋਂ ਇਸ ਕੇਸ ਦੀ ਤਹਿਕੀਕਾਤ ਕਰ ਰਹੀ ਸੀ ਤਾਂ ਉਹ ਪੂਰੀ ਤਰ੍ਹਾਂ ਉਲਝ ਗਈ ਸੀ। ਉਹਨੂੰ ਸਮਝ ਨਹੀਂ ਸੀ ਆ ਰਹੀ ਕਿਉਂਕਿ ਹਰਪ੍ਰੀਤ ਕੌਰ ਦਾ ਕਿਸੇ ਦੇ ਨਾਲ ਕੋਈ ਵੀ ਵੈਰ ਨਹੀਂ ਸੀ ਤੇ ਨਾ ਹੀ ਕਿਸੇ ਦੇ ਨਾਲ ਪਿਆਰ ਸੰਬੰਧ ਸੀ। ਫਿਰ ਸਾਰੇ ਇਹੀ ਸੋਚ ਰਹੇ ਸਨ ਕਿ ਆਖਰ ਇਸ ਕੁੜੀ ਦੇ ਉੱਤੇ ਐਸਿਡ ਅਟੈਕ ਕਿਉਂ ਕੀਤਾ ਗਿਆ ਸੀ, ਉਹ ਵੀ ਉਸ ਟਾਈਮ ਜਦੋਂ ਦੋ ਘੰਟੇ ਬਾਅਦ ਹੀ ਉਸ ਕੁੜੀ ਦਾ ਵਿਆਹ ਹੋਣਾ ਸੀ। ਇੱਧਰ ਹਰਪ੍ਰੀਤ ਕੌਰ ਦੀ ਹਾਲਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਸੀ ਤੇ ਇੱਕ ਦਿਨ ਡੀਐਮਸੀ ਹਸਪੀਟਲ ਦੇ ਡਾਕਟਰਾਂ ਨੇ ਵੀ ਆਪਣੇ ਹੱਥ ਖੜ੍ਹੇ ਕਰ ਦਿੱਤੇ।
ਉਹ ਕਹਿੰਦੇ ਨੇ ਕਿ ਹਰਪ੍ਰੀਤ ਕੌਰ ਦਾ ਹੁਣ ਉਹ ਇਲਾਜ ਨਹੀਂ ਕਰ ਸਕਦੇ। ਤਦ ਲੁਧਿਆਣਾ ਦੇ ਕਮਿਸ਼ਨਰ ਨਿਰਮਲ ਸਿੰਘ ਢਿੱਲੋਂ ਤੇ ਇੰਸਪੈਕਟਰ ਹਰਪਾਲ ਸਿੰਘ ਨੇ ਆਪਣੇ ਵੱਲੋਂ ਤੇ ਪੁਲਿਸ ਦੇ ਫੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਹਰਪ੍ਰੀਤ ਕੌਰ ਦਾ ਇਲਾਜ ਕਰਨ ਵਾਸਤੇ ਮੁੰਬਈ ਦੇ ਇੱਕ ਵੱਡੇ ਹਸਪੀਟਲ ਦੇ ਵਿੱਚ ਇਹਨੂੰ ਜਹਾਜ਼ ਦੇ ਜ਼ਰੀਏ ਭੇਜਿਆ। ਹੁਣ ਪੁਲਿਸ ਨੂੰ ਆਪਣੇ ਸੂਤਰਾਂ ਤੋਂ ਇਹ ਜਾਣਕਾਰੀ ਮਿਲਦੀ ਹੈ ਕਿ ਇਸ ਕੇਸ ਦਾ ਬਹੁਤ ਹੀ ਅਹਿਮ ਸੁਰਾਗ ਜਿਹੜਾ ਹੈ ਪਟਿਆਲਾ ਦੀ ਇੱਕ ਕੋਠੀ ਦੇ ਵਿੱਚ ਹੈ। ਹੁਣ ਪੁਲਿਸ ਉਸ ਕੋਠੀ ਦੇ ਉੱਤੇ ਇੱਕ ਪੁਲਿਸ ਦੀ ਟੁਕੜੀ ਲੈ ਕੇ ਛਾਪਾ ਮਾਰਦੀ ਹੈ ਤੇ ਜਦੋਂ ਇਹ ਛਾਪਾ ਮਾਰਦੀ ਹੈ ਤੇ ਇਸ ਕੋਠੀ ਦੇ ਵਿੱਚੋਂ ਇੱਕ ਬੰਦਾ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਿਸ ਤਰ੍ਹਾਂ ਹੀ ਇਹ ਕੋਠੀ ਤੋਂ ਛਾਲ ਮਾਰਦਾ ਹੈ ਤੇ ਇਹਦੀ ਜਿਹੜੀ ਲੱਤ ਸੀ ਉਹ ਟੁੱਟ ਜਾਂਦੀ ਹੈ ਤੇ ਪੁਲਿਸ ਇਹਨੂੰ ਉੱਥੇ ਹੀ ਦਬੋਚ ਲੈਂਦੀ ਹੈ। ਇਹ ਬੰਦਾ ਸੀ ਬਲਵਿੰਦਰ ਸਿੰਘ ਉਰਫ ਪਵਨ। ਇਸ ਕੋਠੀ ਦੇ ਵਿੱਚੋਂ ਇੱਕ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ ਜਿਹਦੀ ਉਮਰ ਸੀ ਲਗਭਗ ਤੀਹ ਸਾਲ ਦੀ, ਜਿਹਦਾ ਨਾਮ ਸੀ ਅੰਮ੍ਰਿਤਪਾਲ ਕੌਰ ਉਰਫ ਪਰੀ। ਹੁਣ ਪੁਲਿਸ ਜਦੋਂ ਇਹਨਾਂ ਨੂੰ ਕ੍ਰਾਈਮ ਬ੍ਰਾਂਚ ਦੇ ਵਿੱਚ ਲਿਆਂਦੀ ਹੈ ਤਾਂ ਇਹਨਾਂ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਇਹ ਪੁੱਛਦੇ ਨੇ ਕਿ ਤੁਹਾਡਾ ਇਸ ਕੇਸ ਦੇ ਵਿੱਚ ਕੀ ਹੱਥ ਹੈ, ਤਾਂ ਪਤਾ ਚੱਲਦਾ ਹੈ ਕਿ ਐਸਿਡ ਅਟੈਕ ਦੀ ਜਿਹੜੀ ਮਾਸਟਰਮਾਈਂਡ ਸੀ ਉਹ ਸੀ ਅੰਮ੍ਰਿਤਪਾਲ ਕੌਰ ਉਰਫ ਪਰੀ। ਇਹ ਅੰਮ੍ਰਿਤਪਾਲ ਕੌਰ ਹਰਪ੍ਰੀਤ ਸਿੰਘ ਦੀ ਹੀ ਭਾਬੀ ਸੀ, ਯਾਨੀ ਕਿ ਜਿਹੜਾ ਲਾੜਾ ਸੀ, ਜਿਹੜੇ ਲੜਕੇ ਦਾ ਵਿਆਹ ਹੋਣ ਵਾਲਾ ਸੀ, ਉਹਦੇ ਭਰਾ ਦੀ ਵਾਈਫ ਸੀ। ਅੰਮ੍ਰਿਤਪਾਲ ਕੌਰ ਦੇ ਉਹਦੇ ਆਪਣੇ ਪਤੀ ਦੇ ਨਾਲੋਂ ਤਲਾਕ ਹੋ ਚੁੱਕਿਆ ਸੀ ਤੇ ਇਸੇ ਹੀ ਚੱਕਰ ਦੇ ਵਿੱਚ ਉਹਨੇ ਆਪਣੇ ਸਹੁਰੇ ਪਰਿਵਾਰ ਕੋਲੋਂ ਬਦਲਾ ਲੈਣ ਵਾਸਤੇ ਇਹ ਐਸਿਡ ਅਟੈਕ ਕਰਵਾਇਆ ਸੀ। ਇੱਥੇ ਇੱਕ ਦੂਸਰੀ ਥਿਉਰੀ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸ਼ਾਇਦ ਇਹ ਜਿਹੜੀ ਅੰਮ੍ਰਿਤਪਾਲ ਕੌਰ ਸੀ ਪਰੀ, ਇਹ ਹਰਪ੍ਰੀਤ ਸਿੰਘ ਨੂੰ ਪਸੰਦ ਕਰਦੀ ਸੀ ਤੇ ਇਸ ਲਈ ਉਹ ਇਹਦਾ ਵਿਆਹ ਨਹੀਂ ਸੀ ਹੋਣ ਦੇਣਾ ਚਾਹੁੰਦੀ, ਇਸ ਲਈ ਇਹਨੇ ਇਹ ਐਸਿਡ ਅਟੈਕ ਉਹਦੀ ਹੋਣ ਵਾਲੀ ਘਰਵਾਲੀ ਦੇ ਉੱਤੇ ਕਰਵਾਇਆ ਸੀ। ਇਹ ਜਿਹੜੀ ਅੰਮ੍ਰਿਤਪਾਲ ਕੁੜੀ ਸੀ ਇਹ ਲੁਧਿਆਣਾ ਦੇ ਦੁੱਗਰੀ ਦੇ ਵਿੱਚ ਸੋਹਣਪਾਲ ਸਿੰਘ ਦੀ ਕੁੜੀ ਸੀ, ਜਿਹੜੀ ਕਿ ਇੱਕ ਖੁੱਲ੍ਹੇ ਵਿਚਾਰਾਂ ਵਾਲੀ ਸੀ ਤੇ ਇਹ ਬਹੁਤ ਹੀ ਐਸ਼ਪ੍ਰਸਤੀ ਵਾਲੀ ਕੁੜੀ ਸੀ, ਜਿਸ ਕਰਕੇ ਇਹ ਅਮੀਰ ਮੁੰਡਿਆਂ ਦੇ ਨਾਲ ਦੋਸਤੀ ਕਰਦੀ ਰਹਿੰਦੀ ਸੀ ਤੇ ਉਹਨਾਂ ਦੇ ਨਾਲ ਰਿਲੇਸ਼ਨ ਬਣਾਉਂਦੀ ਸੀ। ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਰਣਜੀਤ ਸਿੰਘ ਦੇ ਵੱਡੇ ਮੁੰਡੇ ਤਰਨਜੀਤ ਸਿੰਘ ਦੇ ਨਾਲ ਉਹਦਾ ਵਿਆਹ ਹੋਇਆ ਸੀ, ਪਰ ਵਿਆਹ ਤੋਂ ਕੁਝ ਦਿਨ ਬਾਅਦ ਹੀ ਇਹ ਜਿਹੜੀ ਪਰੀ ਸੀ ਇਹ ਘਰ ਦੇ ਵਿੱਚ ਕਲੇਸ਼ ਪਾਉਣਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਅੰਮ੍ਰਿਤਪਾਲ ਕੌਰ ਆਪਣੇ ਪਤੀ ਨੂੰ ਲੈ ਕੇ ਵਿਦੇਸ਼ ਚਲੀ ਜਾਂਦੀ ਹੈ। ਵਿਦੇਸ਼ ਜਾ ਕੇ ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੁੰਦਾ ਹੈ। ਰਣਜੀਤ ਸਿੰਘ ਇਹ ਸੋਚਦੇ ਹਨ ਕਿ ਇਹ ਦੋਨੇ ਜਾਣੇ ਬਾਹਰ ਚਲੇ ਗਏ ਤਾਂ ਸ਼ਾਇਦ ਇਹਨਾਂ ਦਾ ਕਲੇਸ਼ ਉਹ ਘਟ ਜਾਵੇਗਾ, ਪਰ ਇਹ ਕਲੇਸ਼ ਘਟਣ ਦੀ ਬਜਾਏ ਸਗੋਂ ਹੋਰ ਵੱਧ ਜਾਂਦਾ ਹੈ। ਤੇ ਹੁਣ ਜਿਹੜੀ ਇਹ ਅੰਮ੍ਰਿਤਪਾਲ ਕੌਰ ਸੀ ਆਪਣੇ ਦੋਨਾਂ ਮੁੰਡਿਆਂ ਨੂੰ ਆਪਣੇ ਪਤੀ ਦੇ ਕੋਲ ਛੱਡ ਕੇ ਆ ਜਾਂਦੀ ਹੈ ਤੇ ਇਹਨੂੰ ਤਲਾਕ ਦੇ ਦਿੰਦੀ ਹੈ। ਪਰ ਇਸ ਤਲਾਕ ਦੇ ਪਿੱਛੇ ਅੰਮ੍ਰਿਤਪਾਲ ਕੌਰ ਨੇ ਆਪਣੇ ਪਤੀ ਕੋਲੋਂ ਸੱਤਰ ਲੱਖ ਰੁਪਏ ਕੈਸ਼ ਲਏ ਸਨ ਤੇ ਨਾਲੇ ਲੁਧਿਆਣੇ ਦੇ ਵਿੱਚ ਆਲੀਸ਼ਾਨ ਕੋਠੀ ਲਈ ਸੀ। ਹੁਣ ਤਲਾਕ ਹੋਣ ਤੋਂ ਬਾਅਦ ਅੰਮ੍ਰਿਤਪਾਲ ਕੌਰ ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਘੁੰਮਣਾ ਸ਼ੁਰੂ ਕਰ ਦਿੰਦੀ ਹੈ। ਉਹ ਨਵੇਂ-ਨਵੇਂ ਦੋਸਤ ਬਣਾਉਂਦੀ ਹੈ ਤੇ ਨਵੇਂ-ਨਵੇਂ ਮੁੰਡਿਆਂ ਨੂੰ ਠੱਗਦੀ ਹੈ। ਹੁਣ ਉਸਨੇ ਇੱਕ ਐਨ ਆਰ ਆਈ ਦੇ ਨਾਲ ਵਿਆਹ ਕਰਵਾਇਆ ਸੀ ਤੇ ਇਹ ਵਿਆਹ ਕਰਵਾਉਣ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਹੀ ਉਹ ਇਹਨੂੰ ਛੱਡ ਕੇ ਵਿਦੇਸ਼ ਚਲਾ ਜਾਂਦਾ ਹੈ ਤੇ ਇਹ ਹੁਣ ਫਿਰ ਇਹਦੇ ਕੋਲੋਂ ਮੋਟੀ ਰਕਮ ਲੈ ਕੇ ਇਹਦੇ ਨਾਲ ਵੀ ਤਲਾਕ ਕਰ ਲੈਂਦੀ ਹੈ।
ਇਸ ਤੋਂ ਬਾਅਦ ਅੰਮ੍ਰਿਤਪਾਲ ਕੌਰ ਦੀ ਮੁਲਾਕਾਤ ਹੁੰਦੀ ਹੈ ਬਲਵਿੰਦਰ ਸਿੰਘ ਉਰਫ ਪਵਨ ਦੇ ਨਾਲ। ਤੇ ਇਹ ਜਿਹੜਾ ਬਲਵਿੰਦਰ ਸਿੰਘ ਸੀ ਉਰਫ ਪਵਨ, ਇਹ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਬੰਦਾ ਸੀ। ਤੇ ਇੱਧਰ ਹੁਣ ਪਰੀ ਨੂੰ ਇਹ ਪਤਾ ਚੱਲਦਾ ਹੈ ਕਿ ਉਹਦਾ ਜਿਹੜਾ ਪੁਰਾਣਾ ਸਹੁਰਾ ਪਰਿਵਾਰ ਸੀ, ਉਹਦੇ ਘਰ ਖੁਸ਼ੀਆਂ ਦਾ ਮਾਹੌਲ ਆਉਣ ਵਾਲਾ ਸੀ, ਯਾਨੀ ਕਿ ਉਹਦੇ ਦਿਓਰ ਹਰਪ੍ਰੀਤ ਸਿੰਘ ਦਾ ਵਿਆਹ ਹੋਣ ਵਾਲਾ ਸੀ। ਤੇ ਇਹਨੂੰ ਹੁਣ ਬਹੁਤ ਗੁੱਸਾ ਚੜ੍ਹਦਾ ਹੈ, ਕਿਉਂਕਿ ਇਹ ਨਹੀਂ ਸੀ ਚਾਹੁੰਦੀ ਕਿ ਉਸ ਘਰ ਦੇ ਵਿੱਚ ਫਿਰ ਕਦੀ ਖੁਸ਼ੀਆਂ ਆਉਣ। ਤੇ ਇਸੇ ਲਈ ਇਹ ਹੁਣ ਪਵਨ ਨੂੰ ਦਸ ਲੱਖ ਰੁਪਈਆ ਦਿੰਦੀ ਹੈ ਇਹ ਵਿਆਹ ਰੋਕਣ ਵਾਸਤੇ। ਹੁਣ ਪਵਨ ਇਹ ਪਲਾਨ ਬਣਾਉਂਦਾ ਹੈ ਕਿ ਜੇਕਰ ਹਰਪ੍ਰੀਤ ਦਾ ਜਿਹੜੀ ਕੁੜੀ ਦੇ ਨਾਲ ਵਿਆਹ ਹੋਣ ਵਾਲਾ ਹੈ, ਜੇਕਰ ਆਪਾਂ ਉਹਨੂੰ ਕੋਈ ਨੁਕਸਾਨ ਪਹੁੰਚਾ ਦਿੰਨੇ ਆ ਤਾਂ ਇਹ ਵਿਆਹ ਆਪਣੇ ਆਪ ਹੀ ਰੁਕ ਜਾਵੇਗਾ। ਤੇ ਇਹ ਹੁਣ ਪਲਾਨ ਬਣਾਉਂਦਾ ਹੈ ਕਿ ਉਸ ਕੁੜੀ ਦੇ ਮੂੰਹ ਦੇ ਉੱਤੇ ਤੇਜ਼ਾਬ ਸੁੱਟਿਆ ਜਾਵੇ। ਹੁਣ ਅੰਮ੍ਰਿਤਪਾਲ ਕੌਰ ਨੂੰ, ਪਰੀ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਜਿਹੜੀ ਹਰਪ੍ਰੀਤ ਕੌਰ ਦਾ ਪੂਰਾ ਪਰਿਵਾਰ ਹੈ, ਉਹ ਲੁਧਿਆਣੇ ਦੇ ਵਿੱਚ ਆ ਚੁੱਕਿਆ ਹੈ ਵਿਆਹ ਕਰਨ ਵਾਸਤੇ। ਤੇ ਇਸੇ ਤਰ੍ਹਾਂ ਹੀ ਇਹਨੂੰ ਇਹ ਵੀ ਪਤਾ ਚੱਲਦਾ ਹੈ ਕਿ ਹਰਪ੍ਰੀਤ ਕੌਰ ਵਿਆਹ ਵਾਲੇ ਦਿਨ ਮੇਕਅਪ ਕਰਾਉਣ ਵਾਸਤੇ ਸਲੂਨ ਜਾਵੇਗੀ। ਤੇ ਇਹ ਹੁਣ ਇੱਕ ਦਿਨ ਪਹਿਲਾਂ ਹੀ ਇਹ ਸਲੂਨ ਦੀ ਰੈਕੀ ਕਰਵਾ ਕੇ ਆਪਣਾ ਪਲਾਨ ਪੂਰੀ ਤਰ੍ਹਾਂ ਰੈਡੀ ਕਰਕੇ ਰੱਖ ਲੈਂਦੇ ਨੇ। ਤੇ ਬਲਵਿੰਦਰ ਸਿੰਘ ਉਰਫ ਪਵਨ ਨੇ ਆਪਣੇ ਕੁਝ ਦੋਸਤਾਂ ਦੇ ਨਾਲ ਮਿਲ ਕੇ ਇਹ ਜਿਹੜਾ ਤੇਜ਼ਾਬ ਸੀ ਲੁਧਿਆਣਾ ਦੇ ਇੱਕ ਮਕੈਨਿਕ ਦੀ ਦੁਕਾਨ ਤੋਂ ਲਿਆ ਸੀ। ਤੇ ਇਸ ਤੋਂ ਬਾਅਦ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇੱਧਰ ਹਰਪ੍ਰੀਤ ਕੌਰ ਨੇ ਮੁੰਬਈ ਦੇ ਵਿੱਚ ਇਲਾਜ ਦੌਰਾਨ ਆਪਣਾ ਦਮ ਤੋੜ ਦਿੱਤਾ ਸੀ। ਮਾਨਯੋਗ ਜੱਜ ਨੇ ਅੰਮ੍ਰਿਤਪਾਲ ਕੌਰ ਉਰਫ ਪਰੀ ਨੂੰ ਤੇ ਬਲਵਿੰਦਰ ਸਿੰਘ ਉਰਫ ਪਵਨ ਨੂੰ, ਇਹਨਾਂ ਦੋਨਾਂ ਹੀ ਦੋਸ਼ੀਆਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਹਨਾਂ ਨੂੰ ਨੌਂ ਲੱਖ ਰੁਪਏ ਦਾ ਵੀ ਜੁਰਮਾਨਾ ਕੀਤਾ। ਦੋਸਤੋ, ਜਦੋਂ ਇਹ ਘਟਨਾ ਲੁਧਿਆਣੇ ਸ਼ਹਿਰ ਦੇ ਵਿੱਚ ਹੋਈ ਸੀ ਤਾਂ ਪੂਰਾ ਲੁਧਿਆਣਾ ਸ਼ਹਿਰ ਸਹਿਮ ਗਿਆ ਸੀ, ਕਿਉਂਕਿ ਜਿਹਦੇ ਨਾਲ ਇਹ ਘਟਨਾ ਹੋਈ ਸੀ ਉਹਨੂੰ ਤੇ ਕੁਝ ਪਤਾ ਹੀ ਨਹੀਂ ਸੀ, ਕਿਉਂਕਿ ਉਹ ਤਾਂ ਬਹੁਤ ਹੀ ਚਾਵਾਂ ਦੇ ਨਾਲ ਆਪਣੇ ਵਿਆਹ ਦੀਆਂ ਤਿਆਰੀਆਂ ਕਰ ਰਹੀ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹ ਵੀਡੀਓ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।